ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖਡੂਰ ਸਾਹਿਬ ਦੇ ਤੇ ਪੰਜਾਬ ਦੇ ਸਾਰੇ ਜਿਹੜੇ ਸਾਡੇ ਵੋਟਰ ਆ, ਸਪੋਰਟਰ ਆ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਕਿਸੇ ਵੀ ਇਹੋ ਜਿਹਾ ਚੋਣ ਜਾਬਤੇ ਤੋਂ ਬਾਹਰ ਨਹੀਂ ਜਾਣਾ। ਚੋਣ ਜਾਬਤੇ ਦੀਆਂ ਹਦਾਇਤਾਂ, ਪ੍ਰਸ਼ਾਸਨ ਦੀਆਂ ਜੋ ਵੀ ਹਦਾਇਤਾਂ, ਉਹਨਾਂ ਦਾ ਪਾਲਣ ਕਰਨਾ। ਕਿਤੇ ਵੀ ਆਪਾਂ ਕਿਸੇ ਘਰ ਤੇ ਵੀ ਸਟਿੱਕਰ ਲਾਉਣਾ, ਝੰਡਾ ਲਾਉਣਾ, ਉਹਦੀ ਇਜਾਜ਼ਤ ਤੋਂ ਬਿਨਾਂ ਨਹੀਂ ਲਾਉਣਾ। ਬਾਕੀ ਜੇ ਕਿਸੇ ਵੀ ਗੱਡੀ ਤੇ ਸਟਿੱਕਰ ਲਾਉਣਾ ਤੇ ਕਿਸੇ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਲਾਉਣਾ। ਤੇ ਇਹੋ ਜਿਹੀਆਂ ਚੀਜ਼ਾਂ ਮੇਰੇ ਖਿਆਲ ਹੈ ਕਿ ਕੁਛ ਸਾਡੇ ਨਾਂ ਤੇ, ਸਾਡੇ ਆਪਣੇ ਅੰਮ੍ਰਿਤਪਾਲ ਦੇ ਉਮੀਦਵਾਰ ਦੀ ਤੌਰ ਤੇ ਕੋਈ ਇਹੋ ਜਿਹੇ ਕੋਈ ਧਾਰਮਿਕ ਬਾਣਿਆਂ 'ਚ ਜਾਂ ਹੋਰ ਤਰੀਕੇ ਨਾਲ ਕੋਈ ਬਾਹਰਲੇ ਬੰਦੇ ਆ ਕੇ ਕੁਛ ਗਲਤ ਵੀ ਕਰ ਸਕਦੇ ਆ, ਕੋਈ ਗਰਮ ਨਾਅਰੇਬਾਜ਼ੀ ਵੀ ਕਰ ਸਕਦੇ ਆ ਜਾਂ ਕੋਈ ਲੋਕਾਂ ਨੂੰ ਕੁਛ ਡਰਾ ਧਮਕਾ ਸਕਦੇ ਆ। ਇਸ ਕਰਕੇ ਉਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੋਊਗਾ। ਅਸੀਂ ਆਪਣੇ ਵੋਟਰਾਂ, ਸਪੋਰਟਰਾਂ ਨੂੰ ਇਹੋ ਅਪੀਲ ਕਰਦੇ ਹਾਂ ਕਿ ਆਪਾਂ ਪੂਰੇ ਚੋਣ ਜਾਬਤੇ ਦੀਆਂ ਹਦਾਇਤਾਂ ਦਾ ਪਾਲਣ ਕਰਦੇ ਹੋਏ ਬੜੇ ਸੁੱਖ ਸ਼ਾਂਤੀ ਨਾਲ ਆਪਸੀ ਭਾਈਚਾਰਾ, ਲੋਕਾਂ ਨਾਲ ਪ੍ਰੇਮ ਮੁਹੱਬਤ ਬਣਾ ਕੇ ਰੱਖਣਾ ਤੇ ਆਪਾਂ ਕਿਸੇ ਵੀ ਭੜਕਾਹਟ 'ਚ, ਕਿਸੇ ਵੀ ਇਹੋ ਜਿਹੇ ਵਿਸ਼ੇ 'ਚ ਆਪਾਂ ਦਖਲਅੰਦਾਜ਼ੀ ਨਹੀਂ ਦੇਣੀ। ਤੇ ਸਾਡੀ ਇਹੋ ਕਿ ਤੁਸੀਂ ਸਾਰੇ ਜਾਣੇ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ, ਕਿਉਂ ਇਹ ਮੈਨੂੰ ਲੱਗਦਾ ਕਿ ਵਿਰੋਧੀ ਪਾਰਟੀਆਂ ਜਾਂ ਕੋਈ ਸਰਕਾਰੀ ਏਜੰਸੀਆਂ ਇੱਦਾਂ ਦਾ ਕੁਛ ਕਰਾਉਣ ਦੀ ਵੀ ਕੋਸ਼ਿਸ਼ ਕਰਨਗੀਆਂ, ਜਿਹੜੇ ਕਿ ਉਹ ਸਾਡੇ ਬੰਦੇ ਨਹੀਂ ਹੋ ਸਕਦੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜੇ ਸਾਡੇ ਸਹਿਯੋਗੀ ਆ, ਤੁਸੀਂ ਵੱਧ ਚੜ੍ਹ ਕੇ ਸੁੱਖ ਸ਼ਾਂਤੀ ਬਣਾਈ ਰੱਖੋ, ਆਪਸੀ ਭਾਈਚਾਰਾ ਬਣਾ ਕੇ ਰੱਖਣਾ, ਕਿਸੇ ਵੀ ਤਰ੍ਹਾਂ ਦੀ ਭੜਕਾਹਟ 'ਚ ਨਹੀਂ ਆਉਣਾ। ਇੰਨੀ ਕੁ ਸਾਡੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।